ਇੰਦੂ ਦੀ ਕਬੱਡੀ ਪੈਂਦੀ ਹੈ। ਫਾਸਲੇ ਵਾਲਾ ਕਹਿੰਦੇ ਇੰਦੂ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ ਨੇ, ਚਾਰ ਜਾਫੀ ਕਾਹਦੇ, ਇਹ ਬਿਜਲੀ ਦੀਆਂ ਤਾਰਾਂ ਦੇ ਜੋੜ ਬੱਕੇ ਛੱਡੇ ਹੋਏ ਆ। ਇਹ ਉਹ ਜਾਫੀ ਆ ਜਿਹੜੇ ਨੂੰ ਮਰਜ਼ੀ ਹੱਥ ਲਾ ਲਾ ਇੰਦੂ, ਕਰੰਟ ਕਰੰਟ ਮਾਰਨਾ। ਆ ਕਹਿੰਦੇ ਅਲਗੋਂ ਕੋਠੀ ਵਾਲਾ, ਅਲਗੋਂ ਕੋਠੀ ਵਾਲਾ, ਅਲਗੋਂ ਕੋਠੀ ਵਾਲਾ ਜੱਗਾ ਜੱਗਾ ਜੱਗਾ, ਓ ਜੱਗਾ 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 ਜੱਗਾ, ਓ ਜੱਗਾ ਤੇ ਇੰਦੂ, ਇੰਦੂ ਤੇ ਜੱਗਾ, ਓ ਇੰਦੂ ਤੇ ਜੱਗਾ।
ਜੱਗਾ ਤੇ ਇੰਦੂ, ਪਰ ਪੁਆਇੰਟ ਕਹਿੰਦੇ ਇੰਦੂ ਮਾਸਲੇ ਵਾਲਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਕਹਿੰਦੇ ਇਸ ਵੇਲੇ ਮੁਹੰਮਦ ਸਫੀ ਮੇਰੇ ਵੀਰੋ ਫੂਲੇ ਵਾਲੀਆਂ ਬਚੀ ਪਾ ਰਿਹਾ, ਚੀਮਿਆਂ ਵਾਲਾ ਗੋਪਾ ਤਿਆਰ ਆ, ਅਲੀ ਵੜੈਚ ਤਿਆਰ ਆ, ਮੱਖਣ ਗੁੱਜਰ ਤਿਆਰ ਆ, ਗੁਲਾਮ ਫਰੀਦ ਟੋਕਾ ਤਿਆਰ ਆ ਪਾਕਿਸਤਾਨ ਦੀ ਧਰਤੀ ਦਾ ਮੇਰੇ ਵੀਰੋ। ਲਓ ਸਾਹਮਣੇ ਚਾਰਾਂ ਦੇ ਉੱਤੇ ਧਾਵਾ ਕਹਿੰਦੇ ਫੂਲੇ ਵਾਲੀਏ ਬਚੀ ਨੇ ਬੋਲ ਦਿੱਤਾ। ਆਓ ਦੇਖਣਾ ਸਾਹਮਣੇ ਇਸ ਵੇਲੇ ਅਲੀ ਵੜੈਚ ਦੇ ਨਾਲ ਮੁਕਾਬਲਾ, ਪਰ ਪੁਆਇੰਟ ਬਚੀ ਮੇਰੇ ਵੀਰ ਫੂਲੇ ਵਾਲੀ ਆਪਣੀ ਟੀਮ ਦੇ ਹਿੱਸੇ ਲੱਖਾਂ ਦੇ ਪੁਆਇੰਟ ਦਾ।
ਉਹ ਕਹਿੰਦੇ ਖੋਜੀ ਵਾਲੀ ਅਮਨਵੀਰ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਮੰਗੇ ਕਾਹਲੋਂ ਦਾ ਭਾਣਜਾ, ਡੇਵਿਡ ਹੇਸਟਿੰਗ ਦਾ, ਬਲਜੀਤ ਹੀਰ ਦਾ ਚਹੇਤਾ ਖਿਡਾਰੀ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ, ਅਲਗੋਂ ਕੋਠੀ ਵਾਲਾ, ਅਲਗੋਂ ਕੋਠੀ ਵਾਲਾ ਕਿ ਅਲਗੋਂ ਕੋਠੀ ਦਾ ਜੱਗਾ ਅੜੀਏ, ਉਹ ਬੜਾ ਪਤੰਦਰ ਭੈੜਾ ਨਹੀਂ ਇਹ, ਜਿਹਦੇ ਕੇਰਾਂ ਪਿੱਛੇ ਪੈ ਜੇ
ਫੇਰ ਨਹੀਂ ਛੱਡਦਾ ਖਹਿੜਾ ਨਹੀਂ,
ਇਹ ਫੇਰ ਨਹੀਂ ਛੱਡਦਾ ਖਹਿੜਾ ਨਹੀਂ। ਦਰਸ਼ਨ ਨਿੱਝਰ ਦਾ ਚਹੇਤਾ ਅਲਗੋਂ ਕੋਠੀ ਵਾਲਾ ਆਇਆ ਹੋਇਆ। ਉਹ ਕਹਿੰਦੇ ਗੁਰਦਾਸਪੁਰੀਏ ਲਵ ਦੀ ਕਬੱਡੀ ਆ।
ਲਵ ਨੇ ਕਬੱਡੀ ਪਾ ਦਿੱਤੀ ਹੈ। ਲਵ ਗੁਰਦਾਸਪੁਰ ਦੀ ਧਰਤੀ ਦਾ ਪਵਨ ਕਾਹਨੂਵਾਨ, ਜ਼ਿਲ੍ਹੇ ਅੰਮ੍ਰਿਤਸਰ ਤੋਂ ਸਾਡਾ ਵੀਰ ਪਵਨ ਕਾਹਨੂਵਾਨ ਵਾਲਾ ਵੀ ਪੁੱਜਿਆ ਹੋਇਆ ਹੈ। ਵੀਰ ਸਾਡਾ ਲੱਕੀ ਗੁਰਦਾਸਪੁਰ ਦਾ ਵੀ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਲਵ ਕਹਿੰਦੇ ਗੁਰਦਾਸਪੁਰੀਆ ਕਬੱਡੀ ਪਾ ਰਿਹਾ। ਆਓ ਮੱਖਣ ਗੁੱਜਰ ਮੇਰੇ ਵੀਰੋ ਕਰਦਾ ਟਰਾਈ, ਪਰ ਪੁਆਇੰਟ ਲਵ ਗੁਰਦਾਸਪੁਰੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆਹ ਖਿਡਾਰੀ ਕਹਿੰਦੇ ਦੁਨੀਆ ਦੇ ਦਿਲ ਜਿੱਤਦਾ, ਜਦੋਂ ਵੀ ਮੇਰੇ ਵੀਰੋ ਦਿਲ ਕਿਵੇਂ ਜਿੱਤਦਾ ਤੁਹਾਨੂੰ ਪਤਾ ਲੱਗ ਜਾਣਾ। ਕਹਿੰਦੇ ਜਹਾਜ਼ ਬਣਾਉਂਦਾ ਹੈ ਮੇਲਿਆਂ ਤੇ ਮੇਰੇ ਵੀਰੋ। ਇਹ ਕੱਟਾਂ ਵਾਲਾ ਨੰਨੀ, ਜੂੜੇ ਦੇ ਬੰਨਿਆ ਹੋਇਆ ਰੁਮਾਲ। ਆਹ ਨੰਨੀ ਦਾ ਕਹਿੰਦੇ ਭਾਰੀ ਸਰੀਰ ਹੈ, ਭਾਰੀ ਮੇਲਾ। ਇੱਕ ਪਾਸੇ ਕਹਿੰਦੇ ਜੱਗਾ ਤੇ ਦੂਜੇ ਪਾਸੇ ਨੰਨੀ ਹੈ। ਆਹ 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 ਸਵਾਦ, ਪਰ ਪੁਆਇੰਟ ਪੁਆਇੰਟ ਨੰਨੀ ਦਾ ਮੇਰੇ ਵੀਰੋ, ਕੱਟਾਂ ਵਾਲੇ ਨੰਨੀ ਦਾ ਪੁਆਇੰਟ ਹੈ। ਕਰਨਵੀਰ ਸਮਰਾ ਵੀ ਪੁੱਜਿਆ ਹੋਇਆ ਸਾਡਾ ਵੀਰ ਹੈ ਕਰਨਵੀਰ, ਕਹਿੰਦੇ ਸੁਖਜਿੰਦਰ ਹੁਣਾਂ ਦੇ ਨਾਲ ਮਿੱਤਰ ਮੰਡਲੀ ਨਾਲ ਪੁੱਜਿਆ। ਪਰ ਆਹ ਕਹਿੰਦੇ ਉਹ ਜਾਫੀ ਆ ਜਿਹੜਾ ਵੱਡੇ ਵੱਡੇ ਮੈਚਾਂ ਦੇ ਪਾਸੇ ਪਲਟਾ ਦਿੰਦਾ। ਇਹ ਆ ਚੀਮਿਆਂ ਵਾਲਾ ਗੋਪਾ ਮੇਰੇ ਵੀਰੋ, ਨੂਰ ਮਹਿਲ ਦਾ ਇਲਾਕਾ ਏ। ਇਹ ਕਹਿੰਦੇ ਸ਼ਿੰਦਰ ਸਮਰੇ ਦਾ, ਹਰਜੀਤ ਰਾਏ ਦਾ, ਭਿੰਦੇ ਪਾਸਲੇ ਦਾ ਚਹੇਤਾ ਮੇਰੇ ਵੀਰੋ।
ਪੈਂਦੇ ਆ ਭੰਗੜੇ ਪੈਂਦੇ ਆ, ਉਹ ਭੰਗੜੇ ਪੈਂਦੇ ਆ।
ਹਾਂਜੀ, ਗੋਪੇ ਨੇ ਚਿੱਤ ਖੁਸ਼ ਕਰ ਦਿੱਤਾ ਗੋਪੇ ਨੇ, ਸ਼ਿੰਦਰ ਸਾਰੇ ਵਾਲਾ, ਹਰਜੀਤ ਰਾਏ ਹੋਰਾਂ ਦਾ ਮੇਰੇ ਵੀਰੋ, ਪਾਸੇ ਵਾਲੇ ਭਿੰਦੇ ਦਾ। ਪਰ ਇੱਧਰ ਕਹਿੰਦੇ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਖੋਜੇ ਵਾਲੀ ਆ ਤੇ ਦੂਜੇ ਪਾਸੇ ਜੇ ਜੱਫਾ ਲੱਗਿਆ। ਇੱਕ ਪਾਸੇ ਨੌਜਵਾਨ ਮੱਲੇ ਵਾਲਾ ਗੱਗੀ, ਖੇਡ ਕਬੱਡੀ ਦਾ ਵੱਡਾ ਸਟਾਰ, ਪਰ ਪੁਆਇੰਟ ਕਹਿੰਦੇ ਇਸ ਵੇਲੇ ਮਨਵੀਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਾਂਤਾ ਧਾਰੀਵਾਲ, ਹੈਪੀ ਕੰਗ, ਬਲਕਾਰ ਢੀਂਡਸਾ, ਬਿੰਦੂ ਠਾਕਰ, ਆਕਾਸ਼ ਧਾਮੀ, ਦਰਸ਼ਨ ਨਿੱਜਰ, ਗੋਪਾ ਬੈਂਸ, ਦੀਪਾ ਖੱਖਾਂ ਵਾਲਾ, ਗੋਲਡੀ ਸਹੋਤੇ ਦੀ ਟੀਮ ਆ। ਪਾਕਿਸਤਾਨ ਦੇ ਵਿੱਚ ਕਹਿੰਦੇ ਆਰਮੀ ਦੀਆਂ ਸੇਵਾਵਾਂ ਦਿੰਦਾ ਮੇਰੇ ਵੀਰੋ। ਇਹ ਆ ਕਹਿੰਦੇ ਮੇਰੇ ਵੀਰੋ ਗੁਲਾਮ ਫਰੀਦ ਟੋਕਾ, ਮੇਰੇ ਵੀਰੋ ਗੁਲਾਮ ਫਰੀਦ ਟੋਕਾ।
ਐਨ ਕਹਿੰਦੇ ਗੁਲਾਮ ਫਰੀਦ ਟੋਕਾ, ਇਹ ਜਾਨ ਨਹੀਂ ਦਿੰਦਾ ਮੌਕਾ ਕੱਟਾ। ਉਹ ਵੱਡੇ
ਮੱਲੇ ਵਾਲਾ ਗੱਗੀ ਤੇ ਦੂਜੇ ਪਾਸੇ ਕੱਟਾਂ ਵਾਲਾ ਨੰਨੀ ਹੈ। ਆਹ ਦੋ ਸ਼ੇਰਾਂ ਦੀ ਟੱਕਰ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ। ਏ ਇਹ ਲੈ ਵੀ ਨੰਨੀ ਹਜੇ ਫਾਰਮ ਦੇ ਵਿੱਚ ਨਹੀਂ ਨੰਨੀ, ਜਦੋਂ ਨੰਨੀ ਨੇ ਜਹਾਜ਼ ਬਣਾਇਆ ਫੇਰ ਗੱਲਾਂ ਵੱਖਰੀਆਂ ਹੋ ਜਾਣੀਆਂ।
ਨੰਨੀ ਨੇ ਜਹਾਜ਼ ਬਣਾਉਣਾ ਤੇ ਟੀ ਬੋਕੀ ਵਾਲੇ ਸਾਰੇ ਪਾਇਲਟ ਹੀ ਲਈ ਫਿਰਦੇ ਆ। ਇਹਨਾਂ ਨੇ ਬਾਅਦ ਚ ਜਹਾਜ਼ ਦੇ ਉੱਤੇ ਬਹਿਣਾ, ਇਹ ਗੱਲ ਪੱਕੀ ਆ। ਨੰਨੀ ਜਾਣਦਾ ਕਬੱਡੀ ਦੀਆਂ ਬਰੀਕੀਆਂ ਨੂੰ, ਪਰ ਇਹਨੂੰ ਕੌਣ ਸਮਝਾਵੇ? ਗੁਲਾਮ ਫਰੀਦ ਟੋਕਾ।
ਇਹ ਗੁਲਾਮ ਫਰੀਦ ਟੋਕਾ।
ਪਰ ਨੰਬਰ ਮੁਹੰਮਦ ਸ਼ਫੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੁਹੰਮਦ ਸ਼ਫੀ ਦਾ ਨੰਬਰ ਹੈ। ਕਬੱਡੀ ਵੱਡੇ ਬਾਈ।
ਇਧਰ ਕਹਿੰਦੇ ਪਾਸਲੇ ਵਾਲੇ ਭਿੰਦੇ ਆ ਚਹੇਤਾ ਮੇਰੇ ਵੀਰੋ। ਇਸ ਵੇਲੇ ਇੰਦੂ ਕਬੱਡੀ ਪਾ ਰਿਹਾ। ਮਨਜਿੰਦਰ ਬਾਸੀ ਉਹਨਾਂ ਦਾ ਧੰਨਵਾਦ, ਦਰਸ਼ਨ ਨਿੱਜਰ ਹੋਣਾ ਦਾ, ਕੰਤੇ ਧਾਲੀਵਾਲ ਦਾ ਧੰਨਵਾਦ ਹੈ ਮੇਰੇ ਵੀਰੋ। ਖੇਡ ਕਬੱਡੀ ਦੀਆਂ ਵੱਡੀਆਂ ਸ਼ਖਸੀਅਤਾਂ ਨੇ। ਲਓ ਸਾਹਮਣੇ ਚਾਰ ਚਾਰੇ ਤਿਆਰ ਹੈ, ਜੱਗਾ ਤਿਆਰ ਹੈ ਔਰ ਦੇਖਦਾ ਵੀ ਸਵਰਨਾ ਤਿਆਰ ਹੈ, ਰੂਪੋ ਵਾਲੀਏ ਕਹਿੰਦੇ ਰਾਜਾ ਤਿਆਰ ਹੈ, ਪਰ ਸਾਹਮਣੇ ਕਹਿੰਦੇ ਜੱਗੇ ਦੇ ਨਾਲ ਮੁਕਾਬਲਾ ਅੰਕਿਤ ਲਾਠ। ਅਗਲੀ ਕਬੱਡੀ ਤਿਆਰ ਹੈ, ਤਿਆਰ ਮੇਰੇ ਵੀਰੋ ਅੰਕਿਤ ਲਾਠ। ਉਧਰ ਪਵਨ ਕਾਹਨੂੰਵਾਨ, ਅੰਮ੍ਰਿਤਸਰ ਦੀ ਧਰਤੀ ਕੀ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂ ਦੁਆਰੇ ਜੀ, ਹਰਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਜੀ। ਲਓ ਸਾਹਮਣੇ ਅੰਕਿਤ ਆ ਕਹਿੰਦੇ ਇੰਟਰਨੈਸ਼ਨਲ ਕਮੈਂਟੇਟਰ ਮੱਖਣ ਵਾਲੀ ਜੀ ਦਾ ਭਾਣਜਾ, ਇਹ ਮੱਖਣ ਗੁੱਜਰ ਹੈ ਮੇਰੇ ਵੀਰੋ। ਆਹ ਦੇਖਦਾ ਮੱਖਣ ਗੁੱਜਰ ਨੇ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ, ਟਾਈਗਰ ਸਪੋਰਟਸ ਕਬੱਡੀ ਕਲੱਬ ਕੰਗੇ ਦੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਰੇਡ ਪੈ ਗਈ ਤੇ ਬਾਈ ਗੱਲ ਕਰੇਗਾ ਦੁੱਲੇ ਵਾਲੀ ਅਮਨ।
ਆਓ ਕਹਿੰਦੇ ਕਬੱਡੀ ਖੋਜੇ ਵਾਲੀ ਏ, ਉਹ ਮਨਵੀਰ ਦੀ ਪੈਂਦੀ ਆ, ਮਨਵੀਰ ਦੀ ਪੈਂਦੀ ਆ। ਸਾਹਮਣੇ ਚਾਰ ਚਾਰ ਜਾਫੀ, ਇਹ ਚਾਰਾਂ ਦੇ ਵਿੱਚੋਂ ਆ ਕਹਿੰਦੇ ਰੂਪੋ ਵਾਲੀ ਆ, ਉਹ ਰਾਜਾ ਟਰਾਈ ਕਰਦਾ। ਉਹ ਕਹਿੰਦੇ ਰਾਜਾ ਰੂਪੋ ਵਾਲੀ ਆ, ਉਹ ਮਾਰਦਾ ਪੁੱਛ ਦੇ ਨੰਬਰ ਮਨਵੀਰ ਦਾ। ਉਹ ਖੜਾ ਖੱਖਾਂ ਵਾਲਾ ਦੀਪਾ, ਟੀਮ ਖੇਡਦੀ ਆ। ਭਾਜੀ ਕਹਿ ਮੁੰਡਿਆਂ ਨੂੰ ਅੱਜ ਮੇਲਾ ਕਰਦਾ ਨੇ ਕਬੱਡੀ ਗੁਰਦਾਸਪੁਰੀਏ ਲੱਭਦੀ ਤੇ ਮੁਕਾਬਲਾ ਬਿੱਟੂ ਬਈ।
ਟੋਕਾ ਕਹਿੰਦੇ ਗੁਲਾਮ ਫਰੀਦ ਟੋਕਾ ਆਰਮੀ ਦੇ ਵਿੱਚ ਜੌਬ ਕਰਦਾ ਪਾਕਿਸਤਾਨ ਦੇ ਵਿੱਚ ਮੇਰੇ ਵੀਰੋ। ਇਹ ਆ ਨੌਜਵਾਨ ਗੁਲਾਮ ਫਰੀਦ ਟੋਕਾ, ਇਸ ਵੇਲੇ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਨੰਨੀ ਦੀ ਰੇਡ ਆ ਮੇਰੇ ਵੀਰੋ, ਨੰਨੀ ਕੱਟਾਂ ਵਾਲਾ ਭਾਰੀ ਸਰੀਰ ਆ। ਜਦ ਨੰਨੀ ਕਬੱਡੀ ਪਾਉਂਦਾ ਤੇ ਜਿਹੜੇ ਪੰਜਾਹ ਸੱਠ ਕੁ ਸਾਲ ਦੀ ਉਮਰ ਦੇ ਸਰੋਤੇ ਬੈਠੇ ਆ, ਉਹ ਬਲਵਿੰਦਰ ਫਿੱਟੂ ਦੀਆਂ ਪਾਈਆਂ ਹੋਈਆਂ ਰੇਡਾਂ ਨੂੰ ਯਾਦ ਕਰਦੇ ਖੜੇ ਮੇਰੇ ਵੀਰ। ਲਓ ਸਾਹਮਣੇ ਇਸ ਵੇਲੇ ਪੁਆਇੰਟ ਕਿਹਦਾ ਜੀ ਅਮਨ ਜੀ?
ਪੁਆਇੰਟ ਕਿਹਦਾ ਜੀ? ਪੁਆਇੰਟ ਕਿਹਦਾ? ਪੁਆਇੰਟ ਕਿਹਦਾ?
ਪੁਆਇੰਟ ਕਹਿੰਦੇ ਰੇਡਰ ਦਾ, ਪੁਆਇੰਟ ਨੰਨੀ ਆ ਮੇਰੇ ਵੀਰੋ। ਅਗਲੀ ਰੇਡ ਫੂਲੇ ਵਾਲੀ ਆ, ਕਹਿੰਦੇ ਮੁਹੰਮਦ ਸਫੀ, ਇਹ ਪੱਤੜ ਕਲਾਂ ਦੇ ਲਾਗੇ ਫੂਲੇਵਾਲ ਪਿੰਡ ਹੈ, ਜ਼ਿਲ੍ਹਾ ਕਪੂਰਥਲਾ। ਗੁਲਾਮ ਫਰੀਦ ਟੋਕਾ ਵਾਲੀ ਬਣਾਇਆ ਮੱਖਣ ਗੁੱਜਰ ਤੇ ਨਾਲ ਚੀਮਿਆਂ ਵਾਲਾ ਮੇਰੇ ਵੀਰੋ ਆਹ ਗੋਪਾ, ਆਹ ਗੋਪਾ, ਪਰ ਪੁਆਇੰਟ ਬਚੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਪਾਸਲੇ ਵਾਲਾ ਕਹਿੰਦੇ ਇੰਦੂ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਲੈ ਵੀ
ਯਾਰ ਨੇ ਪਰ ਹੀਰਾ ਵਾਲਿਆ ਟੀਪੂ ਕੀ ਸਾਰਾ ਮਾਰ ਕਰਦਾ ਨੌਜਵਾਨਾ, ਜੱਫਾ ਬਣਦਾ ਆ। ਕਹਿੰਦੇ ਮੱਲਿਆ ਆ, ਕਹਿੰਦੇ ਮੱਲਿਆ ਗੱਗੀ ਤੇ ਪਾਸਲੇ ਵਾਲਾ ਇੰਦੂ ਨੰਬਰ ਜੋੜਦਾ। ਸਿੰਦਰ ਸਮਰੋ ਦੀ, ਹਰਜੀਤ ਰਾਏ ਦੀ, ਭਿੰਦੇ ਪਾਸਲੇ ਦੀ ਵੱਡੀ ਟੀਮ ਖੇਡਦੀ ਐ।
ਸੋਨੀ ਪਾਸਲੇ ਦੀ, ਭਿੰਦੇ ਪਾਸਲੇ ਦੀ, ਹਰਜੀਤ ਰਾਏ, ਸ਼ਿੰਦਰ ਸਮਰਾ ਤੇ ਸੁਖਦੇਵ ਸਮਰਾ ਹੋਰਾਂ ਦੀ ਟੀਮ ਖੇਡ ਰਹੀ ਆ। ਇੱਕ ਪਾਸੇ ਗੁਲਾਮ ਫਰੀਦ ਟੋਕਾ ਤੇ ਦੂਜੇ ਪਾਸੇ ਅੰਕਿਤ ਲਾਖ ਹਰਿਆਣੇ ਵਾਲਾ ਮੇਰੇ ਵੀਰੋ। ਲਓ ਸਾਹਮਣੇ ਸ਼ਿੰਦਾ ਭੋਜਰਾਜ ਦੀ ਫੈਸਲਾ ਕਰਨਗੇ ਦੋ ਸ਼ੇਰਾਂ ਦੀ ਟੱਕਰ ਦਾ ਇਹ ਫੈਸਲਾ ਤੁਹਾਡੇ ਸਾਹਮਣੇ ਤੇ ਪਰ ਪੁਆਇੰਟ ਗੁਲਾਮ ਫਰੀਦ ਟੋਕਾ, ਟਾਈਗਰ ਸਪੋਰਟਸ ਕਬੱਡੀ ਕਲੱਬ ਬੰਗੇ ਦੀ ਟੀਮ ਦੇ ਹਿੱਸੇ। ਲੈ ਵੀ ਪਵਨ ਆ ਰਿਹਾ, ਸਵਾਦ ਐਨ ਮੈਚ ਦਾ ਐਨ ਰੰਗ ਵਧੀਆ ਪਿਆ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਖੋਜੇ ਵਾਲੀ ਆ, ਮਨਵੀਰ ਕਬੱਡੀ ਪਾ ਰਿਹਾ। ਬਿੱਟੂ ਤਿਆਰ, ਗੱਗੀ ਤਿਆਰ, ਰਾਜਾ ਤਿਆਰ ਤੇ ਜੱਗਾ ਤਿਆਰ ਹੈ। ਇੱਕ ਪਾਸੇ ਕਹਿੰਦੇ ਇਹ ਕਹਿੰਦੇ ਗੋਪੇ ਵੈਸ ਦਾ ਚਹੇਤਾ ਏ, ਖੱਖਾਂ ਵਾਲੇ ਦੀਪੇ ਦਾ ਚਹੇਤਾ, ਪੁਰਖੀਰਾਂ ਦੀ ਧਰਤੀ ਦਾ ਬਿੱਟੂ ਮੇਰੇ ਵੀਰੋ। ਪਰ ਪੁਆਇੰਟ ਧਾਰੀ ਦਾ। ਲਓ ਗੁਰਦਾਸਪੁਰ ਦੀ ਧਰਤੀ ਦਾ ਅਗਲੀ ਰੇਡ ਪਾ ਰਿਹਾ ਅਮਨ ਬਾਈ, ਕਰਿਓ ਗੱਲ।
ਉਹ ਕਹਿੰਦੇ ਲਵ ਦੀ ਕਬੱਡੀ ਪੈਂਦੀ ਆ, ਲਵ ਦੀ ਕਬੱਡੀ ਪੈਂਦੀ ਆ। ਹਲਵੇ ਉਹ ਮੇਰਾ ਮਾਝੇ ਸਾਕ ਨਾ ਕਰਵੇ ਕਿ ਮਾਝੇ ਦੇ ਜਾਂ ਕਈ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ, ਕਿ ਖਲਦਾ ਮੈਥੋਂ ਪਾਈ ਨਹੀਂ ਜਾਣੀ, ਉਹ ਮੈਨੂੰ ਕਮਲੀ ਦੇਣਗੇ ਕਰਵੇ, ਕਿ ਮੇਰਾ ਉੱਤੇ ਡੋਰੀਆ,
ਸਾਹਮਣੇ ਕਹਿੰਦੇ
ਹੁਣ ਮਹਿਲਾਂ ਵਾਲੇ ਘਰ ਵੇ ਮੇਰਾ ਉੱਤੇ ਡੋਰੀਆ। ਇਹ ਕਹਿੰਦੇ ਆਸ਼ੂਆ ਝਨੇਰਾ ਵਾਲਾ।
ਮੇਰੇ ਵੀਰ ਦਿਲਬਰ ਝਨੇਰ ਦੇ ਪੁੱਤਰ ਨੇ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੇ ਮੈਚ ਦੀਆਂ ਟੀਮਾਂ ਵਾਈਕਾਟੋ ਮਾਲਵਾ ਬਲਾਕ ਤੇ ਆਕਲੈਂਡ। ਪਹਿਲੇ ਰਾਉਂਡ ਦਾ ਜਿਹੜਾ ਲਾਸਟ ਮੈਚ ਖੇਡਿਆ ਜਾਣਾ, ਦੋਨੇ ਟੀਮਾਂ ਨੂੰ ਬੇਨਤੀ ਹੈ ਜਲਦੀ ਦੇ ਨਾਲ ਖੇਡ ਗਰਾਊਂਡ ਨਾਲ ਆ ਕੇ ਜੁੜ ਜਾਣਗੀਆਂ। ਇਧਰ ਕਹਿੰਦੇ ਨੰਨੀ ਹੈ ਮੇਰੇ ਵੀਰੋ ਤੇ ਦੂਜੇ ਪਾਸੇ ਬਿੱਟੂ ਹੈ ਪੁਰਖੀਰਾਂ ਦੀ ਧਰਤੀ ਦਾ, ਕਾਂਤੇ ਧਾਰੀਵਾਲ ਦਾ, ਗੋਲਡੀ ਸੋਤੇ ਹੁਣਾਂ ਦਾ, ਗੋਪੇ ਬੈਂਸ ਦਾ ਤੇ ਕਹਿੰਦੇ ਦਰਸ਼ਨ ਨਿੱਜਰ ਹੋਰਾਂ ਦਾ ਚਹੇਤਾ ਏ। ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਫੂਲੇ ਵਾਲੀਆਂ ਬਜੀ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਗੁਲਾਮ ਫਰੀਦ ਟੋਕਾ, ਮੱਖਣ ਗੁੱਜਰ, ਝਨੇਰਾ ਵਾਲਾ ਆਸ਼ੂ ਤੇ ਅਲੀ ਵੜੈਚ, ਚਾਰਾਂ ਦੀ ਵਿਉਂਤਬੰਦੀ। ਉਹ ਪਾਕਿਸਤਾਨ ਦੀ ਧਰਤੀ ਦਾ ਕਹਿੰਦੇ ਅਲੀ ਵੜੈਚ। ਉਹ ਸਿਰੇ ਦੀ ਟੱਕਰ ਹੋ ਜਾਓ ਪਾਸੇ, ਹੋਊ ਬੱਲੇ ਬੱਲੇ ਇਸ ਦੀ ਖੇਡ ਗਰਾਊਂਡ ਮੇਰੇ ਵੀਰੋ। ਪਰ ਪੁਆਇੰਟ ਇਹ ਆ ਲਓ ਜੀ, ਆ ਲਓ ਜੀ।
ਆ ਆ ਥਾਪੀ, ਆ ਥਾਪੀ ਸੁਪਨੇ ਚ ਆ ਕੇ ਉਠਾਉਂਦੀ ਆ ਜਾਫੀਆਂ ਨੂੰ, ਆ ਜਾਫੀਆਂ ਨੂੰ ਸੁਪਨੇ ਚ ਆ ਕੇ ਉਠਾਉਂਦੀ ਆ। ਗੋਪੀ ਬਲਿੰਦਾ ਆਇਆ ਹੋਇਆ, ਜਿਹੜਾ ਕਹਿੰਦੇ ਪੰਜਾਬ ਦੇ ਵਿੱਚ ਨਾਰਥ ਕਬੱਡੀ ਫੈਡਰੇਸ਼ਨ ਦੇ ਵਿੱਚ ਫਗਵਾੜਾ ਟਾਈਗਰ ਦੀ ਟੀਮ ਖੇਡਦੀ ਹੈ। ਗੱਲਾਂ ਹੁੰਦੀਆਂ ਫਾਸਲੇ ਵਾਲਾ ਕਹਿੰਦੇ ਇੰਦੂ ਕਬੱਡੀ ਪਾ ਰਿਹਾ ਅਲਗੋਂ ਵਾਲਿਆ।
ਆਹ ਹਿੰਦੂ ਕਹਿੰਦੇ ਕਬੱਡੀ ਪਾ ਰਿਹਾ, ਮਨਦੀਪ ਧਾਕੜ ਨੇ ਵੀ ਐਂਟਰੀ ਕਰ ਦਿੱਤੀ ਹੈ ਮੇਰੇ ਵੀਰੋ। ਅਗਲਾ ਮੈਚ ਵੀ ਸਿਰੇ ਦਾ ਮੈਚ ਹੈ, ਵਾਈਕਾਟੋ ਮਾਲਵਾ ਬਲਾਕ ਤੇ ਆਕਲੈਂਡ, ਇਹ ਟੀਮਾਂ ਖੇਡ ਗਰਾਊਂਡ ਦੇ ਨਾਲ ਆ ਕੇ ਜੁੜ ਜਾਣਗੀਆਂ। ਇਧਰ ਅਮਨ ਵੀ ਆ ਗਿਆ ਮੇਰੇ ਵੀਰੋ, ਉਧਰ ਮਨਦੀਪ ਧਾਕੜ, ਇਧਰ ਕਰਨਵੀਰ ਸਮਰਾ ਕਹਿੰਦਾ ਜੇ ਬੱਜੀ ਦਾ ਮੁਕਾਬਲਾ ਮੱਖਣ ਗੁੱਜਰ ਦੇ ਨਾਲ ਹੋ ਜਾਵੇ ਤੇ ਗੱਲ ਵੱਖਰੀ ਹੋ ਜਾਵੇਗੀ। ਲਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਮੇਰੇ ਵੀਰ ਫੂਲੇ ਵਾਲੀ ਆ ਬੱਜੀ। ਆਓ ਦੇਖਦਾ ਪਰ ਪੁਆਇੰਟ ਬੱਜੀ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਅਗਲੀ ਰੇਡ ਖੋਜੇ ਵਾਲੀ ਆ ਗਿਆ ਬਾਈ, ਚੱਕਿਓ ਮਾਈਕ ਤੇ ਕਰ ਦਿਓ ਗੱਲ ਪਈ ਹੋਈ ਰੇਡ ਤੇ।
ਉਹ ਕਹਿੰਦੇ ਮਨਵੀਰ ਦੀ ਕਬੱਡੀ ਹੈ। ਵਾਈਕਾਟੋ ਸਪੋਰਟਸ ਕਲੱਬ ਹੈਮਿਲਟਨ ਮਾਲਵਾ ਬਲਾਕ ਤੇ ਆਕਲੈਂਡ ਸਪੋਰਟਸ ਕਲੱਬ ਆਕਲੈਂਡ। ਮੇਰੀ ਬੇਨਤੀ ਆ ਤੀਰਥ ਪੱਡਾ ਜੀ ਨੂੰ ਵੀ ਉਹ ਵੀ ਆਪਣੀ ਟੀਮ ਲਿਆਉਣ। ਅਲਗੋਂ ਵਾਲਿਆ, ਦੁਨੀਆ ਜੱਫਾ ਕਹਿੰਦੀ ਆ, ਆ ਕਬੱਡੀ ਤੇ ਦੁਨੀਆ ਜੱਫਾ ਕਹਿੰਦੀ ਆ। ਉਹ ਕਹਿੰਦੇ ਰੂਪੋ ਵਾਲੀਆ ਰਾਜਾ, ਰੂਪੋ ਵਾਲੀਆ ਰਾਜਾ, ਰੂਪੋ ਵਾਲੀਆ ਰਾਜਾ, ਰਾਜਾ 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 ਰਾਜਾ। ਦੇਖੋ ਕਮਾਲ, ਦੇਖੋ ਕਮਾਲ, ਦੇਖੋ ਕਮਾਲ, ਐਨ ਕਮਾਲ ਹੋ ਗਈ ਆ। ਨੰਬਰ ਮਨਵੀਰ ਦਾ, ਨੰਬਰ ਮਨਵੀਰ ਖੋਜੇ ਵਾਲੀ ਆ। ਲਵਲੀ ਕਬੱਡੀ ਵੱਡੇ ਬਾਈ।
ਲਵ ਕਹਿੰਦੇ ਗੁਰਦਾਸਪੁਰ ਦੀ ਧਰਤੀ ਦਾ ਮੇਰੇ ਵੀਰੋ, ਲਵ ਕਬੱਡੀ ਪਾ ਰਿਹਾ। ਮੱਖਣ ਗੁੱਜਰ ਤਿਆਰ, ਹਰੀ ਬੜੈਚ ਤਿਆਰ, ਝਨੇਰਾਂ ਵਾਲਾ ਆਸ਼ੂ ਤਿਆਰ, ਗੁਲਾਮ ਫਰੀਦ ਟੋਕਾ ਤਿਆਰ। ਆ ਕਹਿੰਦੇ ਕਾਦਰ ਮੇਰੇ ਵੀਰੋ, ਕਾਦਰ ਖਾਨ ਦਾ ਪੋਤਾ, ਇਹ ਦਿਲਬਰ ਝਨੇਰ ਦਾ ਪੁੱਤਰ ਹੈ। ਇਹਦੇ ਬਾਪ ਨੇ ਤਗੜੀ ਕਬੱਡੀ ਖੇਡੀ, ਦੁਨੀਆ ਨੂੰ ਯਾਦ ਆ ਮੇਰੇ ਵੀਰੋ ਝਨੇਰਾਂ ਵਾਲੇ ਦਿਲਬਰ ਦੀ ਖੇਡੀ ਹੋਈ ਖੇਡ। ਓ ਬੱਲੇ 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 ਬੱਲੇ, ਓ ਵਾਹ ਓਏ ਆਸ਼ੂ, ਵਾਹ ਓਏ ਆਸ਼ੂ, ਆ ਤੇ ਦੁਨੀਆ ਦਾ ਚਿੱਤ ਖੁਸ਼ ਕਰ ਦਿੱਤਾ।
ਓ ਚਿੱਤ ਖੁਸ਼ ਹੋ ਗਿਆ, ਚਿੱਤ ਖੁਸ਼ ਹੋ ਗਿਆ। ਆ ਦਿਲਬਰ ਝਨੇਰ ਦਾ ਪੁੱਤ ਹੈ ਜਿਹਨੇ ਜੱਫਾ ਲਾ ਦਿੱਤਾ ਹੈ। ਵੱਡਾ ਧੰਨਵਾਦ ਹੈ ਸਾਰੇ ਦਰਸ਼ਕਾਂ ਦਾ, ਸਾਰੇ ਪ੍ਰਬੰਧਕਾਂ ਦਾ, ਬਿੰਦੂ ਹੇਸਟਿੰਗ ਦਾ, ਰਕੇਸ਼ ਪੰਡਤ ਦਾ, ਚਰਨਜੀਤ ਖਿਆੜੇ ਦਾ, ਧੰਨ ਕਾਲੀਏ ਦਾ ਧੰਨਵਾਦ ਹੈ। ਵੱਡਾ ਮੇਲਾ ਤੇ ਵੱਡੀਆਂ ਟੀਮਾਂ ਖੇਡਦੀ ਹੈ। ਉਹ ਕਹਿੰਦੇ ਹਰਿਆਣੇ ਵਾਲੇ ਦੀ ਕਬੱਡੀ ਪੈਂਦੀ ਆ, ਹਰਿਆਣੇ ਵਾਲੇ ਦੀ ਕਬੱਡੀ ਪੈਂਦੀ ਆ, ਪਰ ਇਹਨੂੰ ਕੌਣ ਸਮਝਾਵੇ, ਇਹਨੂੰ ਕੌਣ ਸਮਝਾਵੇ? ਇਹ ਗੁਲਾਮ ਫਰੀਦ ਟੋਕਾ, ਜਦੋਂ ਮਿਲ ਜੇ ਮੌਕਾ ਗੱਡਾ ਡਈਆਂ ਤੇ ਐਨ ਕਹਿੰਦੇ ਤਕੜਾ ਜਾਫੀ ਐ।
ਜਦੋਂ ਇਹ ਗੁਲਾਮ ਫਰੀਦ ਟੋਕਾ, ਜਦੋਂ ਮਿਲਦਾ ਮੌਕਾ ਤੇ ਉਹਦੀ ਜੜਦੇ ਕੋਕਾ। ਇਹ ਗੁਲਾਮ ਫਰੀਦ ਟੋਕਾ। ਹੋਲਡ ਪੁਆਇੰਟ ਜੀ, ਬਹੁਤ ਬਹੁਤ ਧੰਨਵਾਦ ਜੀ। ਲਓ ਸਾਹਮਣੇ ਇਸ ਵੇਲੇ ਨੰਨੀ ਮੇਰੇ ਵੀਰੋ, ਕੱਟਾਂ ਵਾਲਾ ਨੰਨੀ ਕਬੱਡੀ ਪਾਉਣ ਦੇ ਲਈ।
ਆਓ ਕਹਿੰਦੇ ਨੰਨੀ ਦੀ ਕਬੱਡੀ ਪੈਂਦੀ ਆ, ਨੰਨੀ ਜਹਾਜ਼ ਬਣਾਉਣੇ ਪੈਣੇ ਆ ਮੈਨੂੰ। ਮੌਸਮ ਉਹ ਬੇਈਮਾਨ ਹੁੰਦਾ ਲੱਗਦਾ, ਉਹ ਮੌਸਮ ਬੇਈਮਾਨ ਹੁੰਦਾ ਲੱਗਦਾ। ਉਹ ਕਹਿੰਦੇ ਨੰਨੀ ਦੀ ਕਬੱਡੀ, ਨੰਨੀ ਦੀ ਕਬੱਡੀ, ਨੰਨੀ ਦੀ ਕਬੱਡੀ। ਆ ਲੱਗਦਾ ਟੀ ਬੁੱਕੀ ਵਾਲੇ ਬੇਈਮਾਨ ਹੋ ਗਏ ਆ, ਨੰਨੀ ਤੇ ਅਲਕੋ ਵਾਲਾ। ਪਰ ਉਧਰ ਦੇਖਾਂਗੇ ਸਾਬੀ ਬਲੀਨਾ, ਸਾਬੀ ਬਲੀਨਾ ਫੈਸਲੇ ਕਰਦਾ ਹੋਇਆ। ਸਾਬੀ ਬਲੀਨਾ ਸਤਿਕਾਰਯੋਗ ਭਾਜੀ ਨੇ। ਦੱਸ ਦਿਓ ਛੰਨਾ ਜੀ ਨੰਬਰ, ਨੰਬਰ ਬਿੱਟੂ ਨੰਨੀ ਦਾ, ਨੰਨੀ ਦਾ ਨੰਬਰ ਨੰਨੀ ਦਾ। ਅੰਕਿਤ ਲਾਟ ਹਰਿਆਣੇ ਵਾਲਾ। ਆਹ ਦੇਖੋ ਖੇਡ ਮੈਦਾਨ ਦੇ ਅੰਦਰ ਪਾਕਿਸਤਾਨ ਲਹਿੰਦੇ ਪੰਜਾਬ ਵਾਲਾ ਟਰਾਈ ਕਰਦਾ। ਅੰਕਿਤ ਲਾਟ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਬੱਡੀ ਫਾਸਲੇ ਵਾਲੇ ਇੰਦੂ ਦੀ। ਜਾਗਿਆ ਉਹ ਬਿੱਟੂ, ਉਹ ਕਹਿ ਗੱਗੀ ਨੂੰ ਜੱਫੇ ਲਾਉਣੇ ਪੈਣੇ ਆ ਵੀ ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਉਹ ਨੱਚਣਾ ਤਾਂ ਹੁਣ ਨੱਚ ਲੈ। ਉਹ ਕਬੱਡੀ, ਉਹ ਕਬੱਡੀ ਫਾਸਲੇ ਵਾਲਾ ਇੰਦੂ।
ਜੱਗਾ ਅਲਗੋਂ ਕੋਠੀ ਵਾਲਾ। ਹੁਣ ਨੰਬਰ, ਹੁਣ ਨੰਬਰ, ਹੁਣ ਨੰਬਰ, ਹੁਣ number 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 ਟੀਪੁੱਕੀ ਦਾ ਨੰਬਰ ਜਾਫੀਆਂ ਦਾ। ਅਗਲੀ ਕਬੱਡੀ ਵੱਡੇ ਬਾਈ।
ਲਓ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਬਿੱਟੂ ਕਬੱਡੀ ਪਾ ਰਿਹਾ ਪੁਰ ਹੀਰਾਂ ਦੀ ਧਰਤੀ ਦਾ ਮੇਰੇ ਵੀਰੋ, ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ। ਕਾਲੂ ਦੀ ਲੋਰ, ਕਿਤੇ ਦੀ ਟੋਰ, ਸੁਖਮਨ ਦਾ ਜ਼ੋਰ, ਇਹ ਗੱਭਰੂ ਹੱਥ ਨਾਲ ਆਉਂਦੇ ਨੇ। ਇੱਕ ਪਾਸੇ ਗੁਲਾਮ ਫਰੀਦ ਟੋਕਾ, ਜਦੋਂ ਵੀ ਮਿਲਦਾ ਮੌਕਾ ਉਹਦੀ ਝੜਦੇ ਕੋਕਾ। ਆਓ ਸਾਹਮਣੇ ਇਸ ਵੇਲੇ ਗੁਲਾਮ ਫਰੀਦ ਟੋਕਾ ਲਾ ਕੇ ਸਿਰੇ ਦਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਖੋਜੇ ਵਾਲਿਆ ਮਨਵੀਰ ਆ ਗਿਆ ਅਮਨ ਬਾਈ ਰੇਡ ਪਾਉਣ ਦੇ ਲਈ।
ਉਹ ਕਹਿੰਦੇ ਖੋਜੇ ਵਾਲੀ ਇਹ ਮਨਵੀਰ ਦੀ ਕਬੱਡੀ ਪੈਂਦੀ ਐ। ਦੋਦੜੇ ਵਾਲਾ ਕਹਿੰਦੇ ਸਿਮਰ ਵੀ ਆ ਗਿਆ। ਉਹ ਕਬੱਡੀ ਪੈ ਗਈ ਆ ਮਨਵੀਰ ਦੀ ਵੱਡੇ ਬਾਈ। ਉਹ ਮਨਵੀਰ ਦੀ ਕਬੱਡੀ, ਮਨਵੀਰ ਦੀ ਕਬੱਡੀ ਤੇ ਮੱਲੇ ਵਾਲਾ, ਮੱਲੇ ਵਾਲਾ, ਮੱਲੇ ਵਾਲਾ, ਮੱਲੇ ਵਾਲਾ, ਮੱਲੇ ਵਾਲਾ ਗੱਗੀ ਟਾਈ ਕਰਦਾ ਹੈ, ਪਰ ਨੰਬਰ ਖੋਜੇ ਵਾਲੀ ਆ ਮਨਵੀਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਮੈਂ ਇਹਨਾਂ ਨਾਲ ਸਿਮਰ ਹੋਰੇ ਨਾਲ।
ਲਓ ਸਾਹਮਣੇ ਅਗਲੀ ਰੇਡ ਕਹਿੰਦੇ ਅੰਕਿਤ ਲਾਟ ਕਬੱਡੀ ਪਾ ਰਿਹਾ।
David Chhokar, David Hastings ਦੇ ਵੱਲੋਂ ਪੰਜਾਹ ਡਾਲਰ ਖੋਜੇ ਵਾਲੀਏ ਮਨਵੀਰ ਦੇ ਲਈ ਹੈ। ਪਿਆਰ ਕਰਦੇ ਆ ਮਨਵੀਰ ਨੂੰ। ਮੰਗੇ ਕਾਹਲੋਂ ਦਾ ਭਾਣਜਾ ਖੇਡਦਾ ਹੈ। ਡੇਵਿਡ ਵਰਗਿਆਂ ਨਾਲ ਯਾਰੀ ਹੈ, ਪਿਆਰ ਹੈ ਕਿ ਸਾਨੂੰ ਫੱਕਰ ਦੋਸਤਾਂ ਤੇ, ਤਾਈਓ ਯਾਰੀ ਸਾਡੀ ਦੇ ਚਰਚੇ ਕਿ ਰਾਜ
ਰਾਜੇ ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਐਨ ਸੱਚੇ ਯਾਰ ਨਹੀਂ ਜਾਂਦੇ ਪਰਖੇ। ਐਂ ਲੱਗਦਾ ਜਿਵੇਂ ਫਗਵਾੜਾ ਟਾਈਗਰ ਖੇਡਦੀ ਹੋਵੇ। ਆਹ ਦੇਖੋ ਨੰਨੀ ਦਾ ਪੰਗਾ, ਨੰਨੀ ਦਾ ਪੰਗਾ, ਨੰਨੀ ਦਾ ਪੰਗਾ। ਬਿੱਟੂ ਪੁਰ ਹੀਰਾ ਵਾਲਾ, ਪੁਰ ਹੀਰਾ ਵਾਲਾ। ਨੰਬਰ ਨੰਨੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅੰਕਿਤ ਲਾੜ ਦੀ ਕਬੱਡੀ ਹੈ।
ਲਓ ਸਾਹਮਣੇ ਅੰਕਿਤ ਲਾਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਲੈ ਵੀ ਅੰਦਰ ਬਾਈ। ਲਓ ਸਾਹਮਣੇ ਇਸ ਵੇਲੇ ਪਰ ਪੁਆਇੰਟ ਕਹਿੰਦੇ ਅੰਕਿਤ ਲਾਟ ਦਾ। ਸੈਦੋਕੇ ਵਾਲਾ ਗੁਰਵਿੰਦਰ ਵੀ ਆ ਗਿਆ ਸੈੱਟ ਦੇ ਵਿੱਚ, ਕਹਿੰਦੇ ਆਉਣ ਵਾਲੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਮੇਰੇ ਵੀਰੋ। ਪਾਸਲੇ ਵਾਲਾ ਕਹਿੰਦੇ ਇੰਦੂ ਕਬੱਡੀ ਪਾ ਰਿਹਾ। ਸਿੱਖ ਸਰਦਾਰ ਗੱਭਰੂ ਕਿ ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਏ ਜਾਊ ਤੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਏ ਜਾਊ ਤੇਰਾ ਖਾਲਸਾ। ਬਾਜਾਂ ਵਾਲੇ ਗੁਰੂ ਦੀ ਬਖਸ਼ੀ ਸਿੱਖੀ ਦੀ ਤਾਤ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਇੰਦੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਉਸ ਪੁੱਤਰਾਂ ਦੇ ਦਾਨੀ ਵਰਗਾ ਦੁਨੀਆ ਤੇ ਕੋਈ ਹੋਇਆ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਵਾਰ ਕੇ ਰੋਇਆ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਵਾਰ ਕੇ ਰੋਇਆ ਨਹੀਂ। ਵਾਜਾਂ ਵਾਲੇ ਦੀ ਰਹਿਮਤ ਹੈ, ਜਿੱਥੇ ਪੰਜਾਬੀ ਗਏ ਉੱਥੇ ਹੀ ਮੇਰੇ ਵੀਰੋ ਨਿਸ਼ਾਨ ਸਾਹਿਬ ਝੂਲਦੇ ਆ। ਆਹ ਦੇਖਦਾ ਸੈਦੋਕੇ ਵਾਲਾ ਗੁਰਵਿੰਦਰ, ਕਦੇ ਗੱਲ ਮੱਖਣ ਬਲਜੀਤ ਹੁਣਾਂ ਦੀ, ਗੱਲ ਨੀਲੇ ਗੋਗੀ ਹੁਣਾਂ ਦੀ ਤੁਰਦੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਹ ਖਿਡਾਰੀ ਦੀਆਂ ਗੱਲਾਂ ਹੋਣੀਆਂ। ਇਹ ਸੈਦੋਕੇ ਵਾਲਾ ਗੁਰਵਿੰਦਰ ਕਹਿੰਦੇ ਸ਼ਿੰਦਰ ਸਮਰੇ ਹੁਣਾਂ ਦਾ ਚਹੇਤਾ ਮੇਰੇ ਵੀਰੋ, ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਐਨ ਕਹਿੰਦੇ ਸੈਦੋਕੇ ਵਾਲੇ ਨੇ ਜੱਫਾ ਲਾ ਦਿੱਤਾ। ਵਾਓ ਗੁਰਵਿੰਦਰ, ਕਮਾਲ ਕਰਤੀ ਹੈ ਨੌਜਵਾਨ। ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਦੁੱਲੇ ਵਾਲੀ ਆ ਬੁਲਟ ਆਇਆ ਹੋਇਆ ਹੈ ਅੱਜ ਦੇ ਮੇਲੇ ਤੇ। ਸਤਿਕਾਰਯੋਗ ਨੇ ਗੁਰਸ਼ਰਨ ਰੰਧਾਵਾ ਮੇਰੇ ਚਾਚਾ ਜੀ ਨੇ, ਵੱਡਾ ਧੰਨਵਾਦ। ਉਹ ਦੇਖੋ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਕੋਚੇ ਵਾਲੀ ਉਹ ਮਨਵੀਰ ਦੀ, ਉਹ ਮਨਵੀਰ ਤੇ ਰਾਜਾ, ਰਾਜਾ ਤੇ ਮਨਵੀਰ, ਮਨਵੀਰ ਤੇ ਰਾਜਾ। ਉਹ ਬੱਲੇ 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 ਬੱਲੇ। ਉਹ ਕਹਿੰਦੇ ਰਾਜਾ ਰੂਪੋ ਵਾਲੀ ਜੱਫਾ ਟਿਕਾਣੇ ਦਾ ਲੱਗ ਗਿਆ। ਅੰਕਿਤ ਲਾਟ ਦੀ ਕਬੱਡੀ ਵੱਡੇ ਬਾਈ।
ਲਓ ਸਾਹਮਣੇ ਹਰਿਆਣੇ ਵਾਲਾ ਅੰਕਿਤ ਲਾਟ ਮੇਰੇ ਵੀਰੋ, ਦੂਜੇ ਪਾਸੇ ਅਲੀ ਵੜੈਚ, ਇੱਕ ਪਾਸੇ ਹਰਿਆਣਾ, ਦੂਜੇ ਪਾਸੇ ਪਾਕਿਸਤਾਨ। ਨਿਊਜ਼ੀਲੈਂਡ ਦੀ ਖੇਡ ਗਰਾਊਂਡ ਹੈ ਕਿ ਸਿਰ ਦੇ ਦਿੱਤਾ ਪਾਕਿਸਤਾਨ ਨੂੰ, ਧੜ ਦੇਤੀ ਹਰਿਆਣੇ ਨੂੰ। ਨਕਸ਼ੇ ਉੱਤੇ ਵੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਆਓ ਕਹਿੰਦੇ ਚਿੱਟੀ ਵਾਲਾ ਦੀਪਾ ਵੀ ਪੁੱਜਿਆ ਹੋਇਆ ਸਾਡਾ ਵੱਡਾ ਭਰਾ ਕਰਨੀ, ਉਹਨਾਂ ਦਾ ਵੀ ਧੰਨਵਾਦ ਹੈ ਕਰਨੀ ਸਮਰੇ ਦਾ, ਤੇ ਨਾਲ ਲੱਕੀ ਗੁਰਦਾਸਪੁਰੀਆ ਸਾਡਾ ਵੀਰ ਹੈ, ਵੱਡਾ ਭਰਾ, ਸਾਨੂੰ ਮਾਣ ਹੈ। ਪਵਨ ਹੁਣਾਂ ਦਾ ਵੀ ਧੰਨਵਾਦ ਹੈ। ਲਓ ਇੱਧਰ ਕਹਿੰਦੇ ਕੱਟਾਂ ਵਾਲਾ ਨੰਨੀ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਕਬੱਡੀ ਮੈਦਾਨ।
ਓ ਵੱਡੇ ਬਾਈ, ਕਹਿੰਦੇ ਰੈਂਕੂ ਖਰੇਟੀ ਵੀ ਆ ਗਿਆ। ਉਹ ਕਹਿੰਦੇ ਰੈਂਕੂ ਖਰੇਟੀ ਵੀ ਆ ਗਿਆ, ਟੋਰਾਂਟੋ ਦੇ ਕੱਪ ਦਾ ਬੈਸਟ ਰੈਂਕੂ ਖਰੇਟੀ ਆ ਗਿਆ। ਲੈ ਵੀ ਰੈਂਕੂ, ਕਰ ਫਤਿਹ ਸਾਂਝੀ ਦੁਨੀਆ ਦੇ ਨਾਲ, ਪਤਾ ਲੱਗੇ ਵੀ ਗਰਾਊਂਡ ਦੇ ਵਿੱਚ ਟੋਰਾਂਟੋ ਕੱਪ ਦਾ ਬੈਸਟ ਆ ਗਿਆ। ਇਹ ਆ ਕਹਿੰਦੇ ਰੈਂਕੂ ਖਰੇਟੀ, ਜਿਹਦੀ ਅੱਖ ਨੇ ਸ਼ਰਾਰਤ ਕੀਤੀ ਹੈ। ਇਹ ਕਹਿੰਦੇ ਪੰਜਾਬ ਦੇ, ਕੈਨੇਡਾ ਦੇ, ਦੇਸ਼ ਵਿਦੇਸ਼ ਦੀ ਕਬੱਡੀ ਦਾ ਮਹਿੰਗਾ ਖਿਡਾਰੀ ਹੈ। ਉਹ ਹਰਿਆਣੇ ਵਾਲਾ ਅੰਕਿਤ ਲਾਟ, ਨੰਬਰ ਆਪਣੀ ਟੀਮ ਦੇ ਲਈ ਬਿੱਟੂ ਬਾਈ।
ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਅੰਕਿਤ ਲਾਟ ਹਰਿਆਣੇ ਵਾਲਾ ਮੇਰੇ ਵੀਰੋ। ਲਓ ਸਾਹਮਣੇ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਪਾਸਲੇ ਵਾਲਾ ਕਹਿੰਦੇ ਹਿੰਦੂ ਕਬੱਡੀ ਪਾ ਰਿਹਾ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀ ਵੇ ਦੇਣਾ ਕੌਣ ਦੇਊਗਾ ਤੇਰਾ। ਬਾਜਾਂ ਵਾਲੇ ਗੁਰੂ ਦੀ ਬਖਸ਼ੀ ਸਿੱਖੀ ਦੀ ਦਾਤ। ਲਓ ਸਾਹਮਣੇ ਪਾਸਲੇ ਵਾਲਾ ਹਿੰਦੂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲਾ ਮੈਚ ਵੀ ਕਹਿੰਦੇ ਸਿਰੇ ਦਾ ਮੈਚ ਖੇਡਿਆ।
ਜਾਣਾ ਮੇਰੇ ਵੀਰੋ। ਇੱਕ ਪਾਸੇ ਟੀਮ ਜਿਹੜੀ ਵਾਈਕਾਟੋ ਮਾਲਵਾ ਬਲਾਕ ਤੇ ਦੂਜੇ ਪਾਸੇ ਆਕਲੈਂਡ, ਦੋਨੇ ਟੀਮਾਂ ਦੇ ਖਿਡਾਰੀ ਪੁੱਜ ਗਿਆ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਮੱਲੇ ਵਾਲਾ ਗੱਗੀ ਬਤੌਰ ਜਾਫੀ ਤੇ ਬੋਲਿਆ ਹੋਇਆ ਧਾਵਾ।
ਆਓ ਕਹਿੰਦੇ ਕਬੱਡੀ ਮੱਲੇ ਵਾਲੇ ਗੱਗੀ ਦੀ ਪਈ ਹੋਈ ਹੈ। ਗੋਲਡੀ ਸਹੋਤੇ ਦਾ, ਗੱਖਾਂ ਵਾਲੇ ਦੀਪੇ ਦਾ, ਦਰਸ਼ਨ ਨਿੱਜਰ ਦਾ, ਗੋਪੇ ਬੈਂਸ ਦਾ। ਇਹ ਕਹਿੰਦੇ ਟੀ ਬੁੱਕੀ ਵਾਲੇ ਸਿੰਦਰੀ ਦਾ ਚਹੇਤਾ ਹੈ। ਇਹ ਆ ਕਹਿੰਦੇ ਗੱਗੀ ਮੱਲੇ ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਕਾਂਤਾ ਢਾਲੀ ਵਾਲਾ ਪੁੱਜਿਆ ਹੋਇਆ ਹੈ, ਬਲਕਾਰੇ ਵਰਗੇ ਆਏ ਹੋਏ ਆ। ਆਹ ਦੇਖੋ ਸਾਹਮਣੇ ਖੋਜੀ ਵਾਲੇ ਮਨਵੀਰ ਦੀ ਕਬੱਡੀ।
ਕਿ ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦਿੰਦਾ ਵੀਰ, ਇਹ ਭੋਜਰਾਜ ਬੜਾ ਛੱਡਾ ਨਹੀਂ ਉਹ ਮੰਨਦਾ। ਲਓ ਸਾਹਮਣੇ ਖੋਜੇ ਵਾਲੇ ਮਨਵੀਰ, ਇਹ ਆ ਲਓ ਜੀ,
ਆ ਲਓ ਜੀ, ਆ ਲਓ ਜੀ, ਆ ਲਓ ਜੀ, ਕਿ ਵਾਰ ਨਹੀਂ ਤਕਦੀਰ ਉਹ ਬੀਜੀਆਂ ਭਿੰਡੀਆਂ ਉੱਗ ਪਏ ਖੀਰੇ, ਉੱਗ ਪਏ ਖੀਰੇ।
ਤੇ ਉੱਗ ਪਏ ਖੀਰੇ।
ਆਓ ਕਹਿੰਦੇ ਕਮਾਲ ਹੁੰਦੀ ਆ, ਕਮਾਲ ਹੁੰਦੀ ਆ। ਉਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਗੋਪਾ ਟਰਾਈ ਕਰਦਾ ਹੈ, ਪਰ ਨੰਬਰ ਅੰਕਿਤ ਦਾ। ਨੰਨੀ ਆ ਗਿਆ ਵੱਡੇ ਬਾਈ।
ਲਓ ਸਾਹਮਣੇ ਨੰਨੀ ਕਹਿੰਦੇ ਇਸ ਵੇਲੇ ਭਾਰੀ ਸਰੀਰ ਹੈ, ਜ਼ਿਲ੍ਹੇ ਨਵੇਂ ਸ਼ਹਿਰ ਦਾ ਕਹਿੰਦੇ ਕੱਟਾ ਪਿੰਡ ਹੈ ਮੇਰੇ ਵੀਰੋ। ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ ਭਾਰੀ ਸਰੀਰ ਚੂੜੇ ਦੇ ਬੰਨਿਆ ਹੋਇਆ ਚਿੱਟੇ ਰੰਗ ਦਾ ਰੁਮਾਲ ਸ਼ਿੰਦਰ ਸਮਰੇ ਹੋਰਾਂ ਦਾ, ਹਰਜੀਤ ਰਾਏ ਹੋਰਾਂ ਦਾ, ਭਿੰਦੇ ਪਾਸਲੇ ਦਾ, ਸੋਨੀ ਪਾਸਲੇ ਦਾ, ਸੁਖਦੇਵ ਸਮਰੇ ਦਾ ਚਹੇਤਾ ਮੇਰੇ ਵੀਰੋ। ਇਹ ਚਿੱਟੀ ਵਾਲੇ ਦੀਪੇ ਦਾ ਚਹੇਤਾ ਸਾਹਮਣੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਅੰਕਿਤ ਲਾਟ ਮੇਰੇ ਵੀਰੋ ਖੇਡ ਕਬੱਡੀ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ। ਬਾਈ ਕਾਟੋ ਮਾਲਵਾ ਬਲਾਕ ਦਾ ਮੈਚ ਆਕਲੈਂਡ ਦੀ ਟੀਮ ਦੇ ਨਾਲ ਖੇਡਿਆ ਜਾਵੇਗਾ। ਐਚ ਡੀ ਕਬੱਡੀ ਲਾਈਵ ਤੇ ਅੱਜ ਨਿਊਜ਼ੀਲੈਂਡ ਦਾ ਇਹ ਵੱਡਾ ਕਬੱਡੀ ਕੱਪ ਪੂਰੀ ਦੁਨੀਆ ਦੇ ਵਿੱਚ ਲਾਈਵ ਕੀਤਾ ਜਾ ਰਿਹਾ। ਵੱਡਾ ਧੰਨਵਾਦ ਹੈ।
ਉਧਰ ਮੱਲਪੁਰ ਰੜਕਾਂ ਵੱਲੋਂ ਪੰਜਾਹ ਡਾਲਰ ਨੰਨੀ ਦੇ ਲਈ ਹੈ। ਮੱਲਪੁਰ ਰੜਕਾਂ ਪੰਜਾਹ ਡਾਲਰ ਨੰਨੀ ਦੇ ਲਈ, ਤੇ ਕਬੱਡੀ ਕਹਿੰਦੇ ਇੰਦੂ ਦੀ ਪੈਂਦੀ ਹੈ।
ਲਓ ਸਾਹਮਣੇ ਇੰਦੂ ਪਾਸਲੇ ਵਾਲਾ ਇੰਦੂ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਔਰ ਦੂਜੇ ਪਾਸੇ ਕਹਿੰਦੇ ਮੱਲੇ ਵਾਲਾ ਗੱਗੀ ਹੈ ਮੇਰੇ ਵੀਰੋ, ਮੋਟਰਸਾਈਕਲਾਂ ਦਾ ਬੁਲਟਾਂ ਦਾ ਜੇਤੂ। ਮੈਚ ਸਮਾਪਤ। ਸੁੱਖੀ ਭਾਣੋਗੇ ਜੀ ਵੇਰਵਾ ਦੇਣਗੇ। ਆਓ ਜੀ ਅਗਲੀਆਂ ਟੀਮਾਂ।